ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ ਪਿੰਡ ਭਲਾਣ ਵਿਖੇ ਜਨ ਸੁਣਵਾਈ ਕੈਂਪ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਹਲਕੇ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਆਪ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਨੇ ਦੱਸਿਆ ਕਿ ਇਸ ਕੈਂਪ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਨੇਕਾਂ ਸਹੂਲਤਾਂ ਇੱਕੋ ਥਾਂ ਦੇ ਉੱਤੇ ਉਪਲਬਧ ਕਰਵਾਈਆਂ ਜਾਂਦੀਆਂ ਹਨ, ਤਾਂ ਜੋ ਲੋਕਾਂ ਨੂੰ ਦਫ਼ਤਰਾਂ ਦੇ ਵਿੱਚ ਕੰਮ ਕਰਵਾਉਣ ਦੇ ਲਈ ਖੱਜਲ ਖੁਆਰੀ ਨਾ ਕਰਨੀ ਪਵੇ। ਇਸ ਕੈਂਪ ਦੇ ਵਿੱਚ ਡੀਸੀ ਰੂਪਨਗਰ, ਐਸਡੀਐਮ ਨੰਗਲ ਸਮੇਤ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਮੌਜੂਦ ਰਹੇ, ਜਿਨ੍ਹਾਂ ਵੱਲੋਂ ਲੋਕਾਂ ਦੀਆਂ ਸਮੱਸਿਆਵਾਂ ਸੁਣ ਕੇ ਉਹਨਾਂ ਦਾ ਮੌਕੇ ਤੇ ਹੀ ਹੱਲ ਕੀਤਾ ਗਿਆ। ਇਸ ਮੌਕੇ ਵਿਰੋਧੀਆਂ ਤੇ ਤੰਜ ਕੱਸਦਿਆਂ ਕੈਬਨਿਟ ਮੰਤਰੀ ਨੇ ਕਿਹਾ ਕਿ ਜੋ ਲੋਕ ਇਲਾਕੇ ਨੂੰ ਖੁਦ ਲੁੱਟ ਕੇ ਖਾ ਗਏ ਹਨ, ਉਹ ਅੱਜ ਨੁਕਤਾਚੀਨੀ ਕਰ ਰਹੇ ਹਨ। ਰਿਕਾਰਡ ਵਿੱਚ ਦਰਜ ਹੈ ਕਿ ਲੀਗਲ ਮਾਈਨਿੰਗ ਦੇ ਤਹਿਤ ਪਿੰਡ ਭਲਾਣ ਨੇ ਅਠਤਾਲੀ ਘੰਟੇ ਦੇ ਵਿੱਚ ਬਾਈ ਲੱਖ ਰੁਪਏ ਰੈਵਨਿਊ ਨੂੰ ਇਕੱਠਾ ਕਰਕੇ ਦਿੱਤਾ ਸੀ ਤੇ ਜੇਕਰ ਭਲਾਣ ਪਿੰਡ ਲੀਗਲ ਮਾਈਨਿੰਗ ਹੁੰਦੀ ਤਾਂ ਅੱਜ ਭਲਾਣ ਪਿੰਡ ਪੰਜਾਬ ਦਾ ਸਭ ਤੋਂ ਅਮੀਰ ਪਿੰਡ ਹੁੰਦਾ। ਉਹਨਾਂ ਨੇ ਕਿਹਾ ਕਿ ਇਲਾਕੇ ਦੇ ਵਿੱਚ ਇਲੀਗਲ ਮਾਈਨਿੰਗ ਤੇ ਪੂਰੀ ਤਰ੍ਹਾਂ ਨਕੇਲ ਕੱਸੀ ਜਾਵੇਗੀ, ਜੋ ਇਸ ਮਾਫੀਏ ਦੀ ਰੀੜ੍ਹ ਦੀ ਹੱਡੀ ਨੂੰ ਤੋੜਿਆ ਜਾ ਸਕੇ ਤੇ ਇਸ ਸੰਬੰਧੀ ਉਹਨਾਂ ਵੱਲੋਂ ਡੀਸੀ ਰੂਪਨਗਰ ਨੂੰ ਲੀਗਲ ਮਾਈਨਿੰਗ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਆਦੇਸ਼ ਵੀ ਦਿੱਤੇ। ਇਸ ਮੌਕੇ ਸਥਾਨਕ ਵਾਸੀਆਂ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਕੀ ਕਿਹਾ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਪਿੱਛੇ ਆ ਜਾਓ ਭਾਜੀ, ਪਿੱਛੇ ਆ ਜਾਓ।
ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਲਗਾਤਾਰ ਇੱਕ ਨਵੀਂ ਮੁਹਿੰਮ ਚਲਾਈ ਗਈ ਹੈ, ਆਪ ਦੀ ਸਰਕਾਰ ਆਪ ਦੇ ਦੁਆਰ। ਲਗਭਗ ਇਸ ਸਾਲ ਦੇ ਸ਼ੁਰੂਆਤ ਦੇ ਵਿੱਚ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੈਂ ਪੰਜਾਬ ਦਾ ਸ਼ਾਇਦ ਇਕਲੌਤਾ ਐਮਐਲਏ ਹੋਊਂਗਾ ਜਿਹਨੇ ਆਪਣੇ ਹਲਕੇ ਦਾ ਇੱਕ ਵੀ ਪਿੰਡ ਨਹੀਂ ਛੱਡਿਆ ਜਿੱਥੇ ਸਰਕਾਰ ਦੇ ਜਾ ਕੇ ਆਪ ਦਾ ਹੀ ਸਰਕਾਰ ਆਪ ਦੇ ਦੁਆਰ ਨਾ ਲਾਈ ਹੋਵੇ, ਇੱਕ ਇੱਕ ਪਿੰਡ ਦੇ ਵਿੱਚ। ਇਸ ਤੋਂ ਪਹਿਲਾਂ ਸਾਡਾ ਐਮਐਲਏ ਸਾਡੇ ਵਿੱਚ ਸਵਾ ਦੋ ਸਾਲ, ਢਾਈ ਸਾਲ ਹੋਏ ਨੇ। ਖੁਸ਼ੀ ਗਮੀ ਤੋਂ ਇਲਾਵਾ, ਰਾਜਨੀਤਿਕ ਸਮਾਗਮਾਂ ਤੋਂ ਇਲਾਵਾ ਇਸੀ ਹਾਲ ਦੇ ਵਿੱਚ ਇਹ ਮੇਰਾ ਪੰਜਵਾਂ ਜਾਂ ਛੇਵਾਂ ਪ੍ਰੋਗਰਾਮ ਹੈ ਜਿੱਥੇ ਸਾਂਝੀ ਜਗ੍ਹਾ ਤੇ ਬੈਠ ਕੇ ਬਿਨਾਂ ਭੇਦਭਾਵ ਤੋਂ, ਇਹ ਨਹੀਂ ਜੀ ਇਹ ਫਲਾਨੀ ਪਾਰਟੀ ਦਾ ਵਰਕਰ ਹੈ, ਫਲਾਨੀ, ਕੋਈ ਨਹੀਂ, ਜਿਹੜਾ ਮਰਜ਼ੀ ਆਵੇ ਆਪਣੀ ਗੱਲ ਕਰਦਾ ਤੇ ਉਸ ਦਾ ਕੰਮ ਹੁੰਦਾ। ਤੇ ਅੱਜ ਤੁਹਾਡੇ ਪਿੰਡ ਦੇ ਵਿੱਚ ਤੇ ਆਸ-ਪਾਸ ਦੇ ਇਲਾਕੇ ਤੋਂ, ਚਾਹੇ ਭਨਾਮ ਹੋਵੇ, ਚਾਹੇ ਸੁਸਾਲ, ਚਾਹੇ ਮਹਿਲਵਾਂ, ਚਾਹੇ ਟਸ ਮਜਾਰਾ, ਐਲਗਰਾਂ, ਇਸ ਸਾਰੇ ਬੈਲਟ ਦੇ ਵਿੱਚੋਂ ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਭੈਣਾਂ ਆਈਆਂ। ਸਮੁੱਚੀ ਅਫਸਰਸ਼ਾਹੀ, ਚਾਹੇ ਉਹ ਡਿਪਟੀ ਕਮਿਸ਼ਨਰ ਸਾਹਿਬ ਹੋਣ, ਚਾਹੇ ਪੁਲਿਸ ਤੋਂ ਐਸਪੀ ਸਾਹਿਬ ਹੋਣ, ਐਸਡੀਐਮ, ਵੱਖ-ਵੱਖ ਮਹਿਕਮਿਆਂ ਦੇ ਸਾਰੇ ਅਧਿਕਾਰੀ ਉਹ ਇੱਥੇ ਸੀ। ਮੈਂ ਪੁੱਛਿਆ ਤੇ ਸਟੇਟਸ ਪਤਾ ਕੀਤਾ, ਬਹੁਤੇ ਲੋਕਾਂ ਦੇ ਕੰਮ ਜਿਹੜੇ ਕਈ ਸਾਲਾਂ ਤੋਂ ਫਸੇ ਹੋਏ ਸੀ, ਉਹ ਪਿਛਲੇ ਦੋ ਤਿੰਨ ਘੰਟੇ 'ਚ ਹੋ ਗਏ। ਇੱਕ ਬੱਚੀ ਨੂੰ ਨੌਕਰੀ ਮਿਲੀ ਹੈ, ਇੱਥੇ ਹੀ ਉਹਦੀ ਕਿਸੇ ਕੰਪਨੀ 'ਚ ਇੰਟਰਵਿਊ ਕਰਾ ਕੇ ਉਹ ਕਰਾਇਆ। ਪਿੰਡ ਦੀ ਡਰੇਨ ਦੀ ਸਮੱਸਿਆ ਸੀ, ਉਸ ਦਾ ਕੰਮ ਹੱਲ ਹੋ ਗਿਆ। ਦੋ ਪੈਨਸ਼ਨਾਂ ਲੱਗੀਆਂ, ਦੋ ਕਿਸਾਨ ਨਿਧੀ ਦੇ ਕੇਸ ਫਸੇ ਹੋਏ ਸੀ, ਉਹ ਹੋ ਗਏ। ਬਾਕੀ ਜਿਹੜੇ ਕੋਈ ਐਮਐਲਏ ਲੈਵਲ ਦੇ ਕੰਮ ਹੁੰਦੇ ਆ, ਕੋਈ ਬਦਲੀ, ਕੋਈ ਕੁਛ, ਉਹ ਮੌਕੇ ਤੇ ਹੋ ਗਈਆਂ। ਤੇ ਇਸ ਤੋਂ ਬਾਅਦ ਪਿੰਡ ਟਰਫ ਮਜਾਰਾ ਵਾਲਿਆਂ ਦੀ ਡਿਮਾਂਡ ਸੀ ਕਿ ਗਰਾਊਂਡ ਬਣਾਉਣਾ, ਪੈਸੇ ਤਿੰਨ ਲੱਖ ਰੁਪਏ ਅਸੀਂ ਉਹਨਾਂ ਨੂੰ ਐਡਵਾਂਸ ਦੇ ਚੁੱਕੇ ਹਾਂ, ਛੇ ਮਹੀਨੇ ਹੋ ਗਏ, ਪਰ ਜਗ੍ਹਾ ਦੀ ਦਿੱਕਤ ਸੀ। ਤਾਂ ਹੁਣ ਸਮੁੱਚਾ ਪ੍ਰਸ਼ਾਸਨ, ਡੀਐਫਓ ਸਾਹਿਬ ਵੀ ਉੱਥੇ ਜਾਣਗੇ ਮੌਕੇ ਤੇ, ਨਾਲੇ ਤਾਂ ਦਰਖਤ ਲਗਾਏ ਜਾਣਗੇ ਉਹ ਜਿਹੜੇ ਦਸ ਕਿੱਲੇ ਪਏ ਆ, ਨਾਲੇ ਉੱਥੇ ਗਰਾਊਂਡ ਬਣਾਇਆ ਜਾਊਗਾ ਤਾਂ ਕਿ ਉਹਨਾਂ ਦਾ ਵੀ ਕੰਮ ਮੌਕੇ ਤੇ ਉੱਥੇ ਹੱਲ ਹੋ ਸਕੇ। ਬਾਕੀ ਸਭ ਜਿੱਥੇ ਸਕੂਲਾਂ ਦੇ ਵਿੱਚ, ਭਲਾਨ ਸਕੂਲ ਦੇ ਵਿੱਚ, ਭਲਾਨ ਪਿੰਡ ਦੇ ਵਿੱਚ ਮਹੱਲਾ ਕਲੀਨਿਕ, ਭਲਾਨ ਪਿੰਡ ਦੇ ਵਿੱਚ ਇਰੀਗੇਸ਼ਨ ਦਾ ਬੋਰ, ਭਲਾਨ ਪਿੰਡ ਦੇ ਵਿੱਚ ਪਾਣੀ ਦਾ ਬੋਰ, ਐਲਗਰਾਂ ਵਾਲਾ ਬੋਰ ਵੀ ਤਿਆਰ ਹੈ, ਇੱਕ ਹਫ਼ਤੇ ਦੇ ਵਿੱਚ ਉਹ ਵੀ ਸ਼ੁਰੂ ਕਰ ਦਾਂਗੇ। ਐਦਾਂ ਹੀ ਪਿੰਡ ਨਾਨਗਰਾਂ ਦੇ ਸਕੂਲ ਦੇ ਵਿੱਚ ਅਸੀਂ ਬਹੁਤ ਸ਼ਾਨਦਾਰ ਗਰਾਊਂਡ ਬਣਾ ਰਹੇ ਹਾਂ। ਫੁੱਟਬਾਲ ਤੇ ਕ੍ਰਿਕਟ ਦਾ ਇਦਾਂ ਦਾ ਗਰਾਊਂਡ ਹੋਊਗਾ ਕਿ ਅੱਧੀ ਰਾਤੀ ਵੀ ਲਾਈਟਾਂ ਲਾ ਕੇ ਪੂਰਾ ਇਲਾਕਾ ਉਹ ਦੇਖਣ ਆਇਆ ਕਰੂਗਾ। ਇੱਕ ਹੋਰ ਜਿਹੜੀ ਸਾਡੀ ਇਸ ਪੂਰੇ ਬੈਲਟ ਦੇ ਲਈ, ਤੁਸੀਂ ਦੇਖਿਆ ਹੋਣਾ ਜਦੋਂ ਆਪਾਂ ਨਾਨਗਰਾਂ ਦੇ ਚੌਂਕ 'ਚ ਜਾਂਦੇ ਆ, ਇੱਕ ਪੁਰਾਣੀ ਜੀ ਖੰਡਰ ਜੀ ਇਮਾਰਤ ਬਣੀ ਹੋਈ ਹੈ, ਉੱਥੇ ਅਸੀਂ ਸ਼ਾਨਦਾਰ ਨਵੀਂ ਲਾਇਬ੍ਰੇਰੀ ਬਣਾ ਰਹੇ ਹਾਂ ਤਾਂ ਕਿ ਇਹਨਾਂ ਸਾਰੇ ਪਿੰਡਾਂ ਦੇ ਪੁਲਿਸ, ਇਹਨਾਂ ਪਿੰਡਾਂ ਦੇ ਵਿੱਚ ਬਾਕੀ ਸਾਡੇ ਹਲਕੇ ਨਾਲੋਂ ਗਰੀਬੀ ਜ਼ਿਆਦਾ ਹੈ, ਸਾਡੇ ਬੱਚੇ ਪੜ੍ਹ ਸਕਣ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ, ਸਾਡੇ ਇਸ ਇਲਾਕੇ ਦੇ ਵਿੱਚੋਂ ਪਿੰਡ ਨਾਨਗਰਾਂ ਤੋਂ ਇੱਕ ਸਬ ਇੰਸਪੈਕਟਰ ਭਰਤੀ ਹੋਇਆ ਪਿਛਲੇ ਸਾਲ। ਜਿਹੜੀ ਤਰਤਾਲੀ ਹਜ਼ਾਰ ਨੌਕਰੀਆਂ ਚੋਂ ਜਿਹੜੇ ਬੱਚੇ ਪੜ੍ਹਨਗੇ ਉਹਨਾਂ ਨੂੰ ਖੂਬ ਨੌਕਰੀਆਂ ਮਿਲਣਗੀਆਂ। ਐਦਾਂ ਹੀ ਹੋਰ ਬਹੁਤ ਸਾਰੇ ਕੰਮ ਚੱਲ ਰਹੇ ਆ। ਐਲਗਰਾਂ ਵਾਲਾ ਪੁਲ, ਇਹ ਤੁਹਾਡੇ ਪੁੱਤ ਦੀ ਵਾਅਦਾ ਹੈ ਕਿ ਉਹ ਦੋ ਹਜ਼ਾਰ ਬਾਰਾਂ ਤੋਂ, ਜਿਨ ਵੀ ਚਿੱਠੀਆਂ ਦੇਖਣੀਆਂ ਮੇਰੇ ਤੋਂ ਦੇਖ ਲੈਣ, ਦੋ ਹਜ਼ਾਰ ਬਾਰਾਂ ਤੋਂ ਲਗਾਤਾਰ ਵਿਭਾਗ ਚਿੱਠੀ ਲਿਖਦਾ ਸੀ ਕਿ ਵੀਹ ਲੱਖ ਰੁਪਏ ਲੱਗਣਾ, ਕੰਮ ਕਰਾ ਦਿਓ। ਕਿਸੇ ਮਾਂ ਦੇ ਪੁੱਤ ਨੇ ਕੋਈ ਕੰਮ ਨਹੀਂ ਕਰਾਇਆ, ਲੁੱਟ ਕੇ ਖਾ ਗਏ, ਲੁੱਟ ਕੇ ਖਾ ਗਏ। ਤੇ ਅੱਜ ਉਹ ਜਾ ਜਾ ਕੇ ਉੱਥੇ ਖੜ ਖੜ ਕੇ ਵੀਡੀਓ ਪਾਉਂਦੇ ਜਦੋਂ ਸਾਰਾ ਅੱਜ ਉਹ ਕੰਮ ਸਤਾਰਾਂ ਕਰੋੜ ਰੁਪਏ ਚ ਹੋਣਾ। ਉਹ ਪੁਲ ਵੀ ਸਤਾਰਾਂ ਕਰੋੜ ਰੁਪਏ ਦੇ ਨਾਲ ਉਹ ਵੀ, ਤੇ ਜਿਹੜੇ ਦੋ ਪੁਲ ਇਹ ਤਾਂ ਹੈ ਹੀ ਹੈ, ਠੀਕ ਹੋਊਗਾ ਅਗਲੇ ਪੰਜ ਛੇ ਮਹੀਨੇ ਚ ਐਨ ਸ਼ਾਨਦਾਰ। ਤੇ ਆ ਸੜਕ ਨਵੀਂ ਬਣਾਵਾਂਗੇ। ਨਾਲ ਹੀ ਜਿਹੜੇ ਆਪਾਂ ਦੋ ਪੁਲ ਪਾਸ ਕਰਾਏ ਆ, ਉਹਨਾਂ ਦੀ ਸੋਇਲ ਟੈਸਟਿੰਗ ਦਾ ਤੇ ਸਰਵੇ ਦਾ ਕੰਮ ਸ਼ੁਰੂ ਹੋ ਚੁੱਕਿਆ। ਇਸੀ ਸਾਲ ਡੇਢ ਦੋ ਮਹੀਨੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਇੱਥੇ ਬੁਲਾ ਕੇ ਵੱਡੀ ਰੈਲੀ ਕਰਕੇ ਉਹਨਾਂ ਦਾ ਕੰਮ ਵੀ ਸ਼ੁਰੂ ਹੋ। ਜਿਹੜੇ ਪੁਲ ਅੱਜ ਤੱਕ ਕਦੀ ਨਹੀਂ ਬਣੇ ਸੀ, ਉਹ ਵੀ ਅਸੀਂ ਬਣਾਵਾਂਗੇ। ਤੇ ਮੈਂ ਫਿਰ ਮੈਂ ਪਿਛਲੀ ਵਾਰ ਵੀ ਤੁਹਾਨੂੰ ਯਾਦ ਕਰਾਇਆ ਸੀ, ਇਤਿਹਾਸ ਹੈ ਪੰਜਾਬ ਦਾ।
ਕਿਤੇ ਕੋਈ ਪਿੰਡ ਇਹ ਦਿਖਾ ਨਹੀਂ ਸਕਦਾ। ਬਤੌਰ ਮਾਈਨਿੰਗ ਮਿਨਿਸਟਰ ਭਲਾਨ ਦੇ ਵਿੱਚ ਜਦੋਂ ਲੀਗਲ ਮਾਈਨਿੰਗ ਚੱਲੀ, ਲੀਗਲ ਮਾਈਨਿੰਗ ਦੇ ਵਿੱਚ ਅਠਤਾਲੀ ਘੰਟਿਆਂ ਦਾ ਬਾਈ ਲੱਖ ਰੁਪਇਆ ਰੈਵਨਿਊ ਹੈ, ਬਾਈ ਲੱਖ ਰੁਪਇਆ। ਅਠਤਾਲੀ ਘੰਟੇ ਦੇ ਵਿੱਚ ਪਿੰਡ ਦੀ ਪੰਚਾਇਤ ਨੂੰ ਬਾਈ ਲੱਖ ਰੁਪਇਆ ਦਿੱਤਾ। ਉਦੋਂ ਤਕਲੀਫ, ਤੇ ਅੱਜ ਜਾ ਕੇ ਜਿਹੜੇ ਉੱਥੇ ਜਾ ਕੇ ਇਹ ਬਲੈਕਮੇਲਰਸ ਨੇ, ਇਹਨਾਂ ਨੇ ਸਿਰਫ ਆਪਣੀਆਂ, ਮੈਂ ਪੁੱਛਣਾ ਚਾਹੂੰਗਾ ਪਿੰਡ ਦੀ ਪੰਚਾਇਤ ਹੋਰ ਵੀ, ਕਿਉਂ ਨਹੀਂ ਤੁਹਾਨੂੰ ਤਕਲੀਫ ਹੋਈ? ਕਦੀ ਦੇਖਿਆ ਬਾਕੀ ਜਿਹੜੇ ਪੰਜ ਸਾਲ ਚੱਲਦੇ ਰਹੇ ਤੁਹਾਡੇ, ਉਹਦੇ ਪੈਸੇ ਕਿੱਥੇ ਆ? ਜੇ ਅਠਤਾਲੀ ਘੰਟਿਆਂ 'ਚ ਲੀਗਲ ਤਰੀਕੇ ਨਾਲ ਬਾਈ ਲੱਖ ਰੁਪਇਆ ਪਿੰਡ ਨੂੰ ਆ ਸਕਦਾ, ਤਾਂ ਅਗਰ ਲੀਗਲ ਮਾਈਨਿੰਗ ਇਮਾਨਦਾਰੀ ਨਾਲ ਇਹ ਲੋਕ ਕਰਨ ਦਿੰਦੇ ਤਾਂ ਭਲਾਨ ਦੀ ਪੰਚਾਇਤ ਪੂਰੇ ਪੰਜਾਬ ਦੀ ਸਭ ਤੋਂ ਅਮੀਰ ਪੰਚਾਇਤ ਹੋਣੀ ਸੀ। ਦੋ ਚਾਰ ਸੌ ਕਰੋੜ ਇਸ ਪੰਚਾਇਤ ਦੇ ਖਾਤੇ 'ਚ ਹੋਣਾ ਸੀ, ਦੋ ਚਾਰ ਸੌ ਕਰੋੜ। ਹਰਜੋਤ ਬੈਂਸ ਇਹ ਕਰਨਾ ਚਾਹੁੰਦਾ ਸੀ, ਪਰ ਨਹੀਂ ਨਹੀਂ, ਤਕਲੀਫ ਕਿਆ ਕੀ ਹੋ ਜਾਊਗਾ। ਦੋ ਚਾਰ ਸੌ ਕਰੋੜ ਹੁੰਦਾ, ਇੱਕ ਇੱਕ ਪਿੰਡ ਦੇ ਜੇ ਵੰਡਦੇ ਨਾ ਤਾਂ ਵੀ ਪੰਜਾਹ ਪੰਜਾਹ ਲੱਖ ਰੁਪਇਆ ਹਿੱਸੇ ਆਣਾ ਸੀ। ਪਰ ਇਹਨੇ ਸਿਰਫ ਆਪਣੇ ਘਰ ਬਣਾਉਣਾ ਹੈ, ਸਿਰਫ ਆਪ ਪੈਸੇ। ਇਸ ਕਰਕੇ ਰਿਕਾਰਡ ਹੈ, ਪੁੱਛ ਲਿਓ ਕਿ ਬਾਈ ਲੱਖ ਰੁਪਇਆ ਆਇਆ ਕਿ ਨਹੀਂ ਆਇਆ। ਅਠਤਾਲੀ ਘੰਟਿਆਂ ਚ ਆਇਆ। ਸੋ ਇੱਥੇ ਡੀਸੀ ਸਾਹਿਬ ਵੀ ਬੈਠੇ ਹੈ ਤੇ ਐਸਐਸਪੀ ਸਾਹਿਬ ਦੀ ਕੋਈ ਮੀਟਿੰਗ ਹੈ, ਉਹਨਾਂ ਦੀ ਰਿਪਰੈਜ਼ੈਂਟੇਸ਼ਨ ਐਸਪੀ ਸਾਹਿਬ ਕਰ ਰਹੇ ਤੇ ਮਾਈਨਿੰਗ ਵਾਲੇ। ਮੇਰੀ ਇੱਕ ਬੜੀ ਸਟ੍ਰਿਕਟ ਵਾਰਨਿੰਗ ਹੈ। ਅਸੀਂ ਮੈਂ ਵਿਜੀਲੈਂਸ ਨੂੰ ਵੀ ਚਿੱਠੀ ਲਿਖ ਰਿਹਾ, ਕਿਸੇ ਨੂੰ ਵੀ ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ, ਕੋਈ ਆਪਣਾ ਕੋਈ ਪਰਾਇਆ, ਜ਼ੀਰੋ ਟੋਲਰੈਂਸ। ਤੇ ਇਹ ਖੁੱਲੀ ਵਾਰਨਿੰਗ ਹੈ, ਕੱਲ ਨੂੰ ਕੋਈ ਇਹ ਨਾ ਕਹੇ ਕਿ ਜੀ ਹਾਂ ਸਾਡੇ ਤੇ ਪਰਚਾ ਬਣ, ਜ਼ੀਰੋ ਟੋਲਰੈਂਸ। ਤੇ ਮੈਂ ਆਪਣੇ ਆਮ ਆਦਮੀ ਪਾਰਟੀ ਦੇ ਵੀ ਸਾਰੇ ਸਾਥੀਆਂ ਨੂੰ ਕਹਿਣਾ ਚਾਹੁੰਦਾ, ਹੋਰ ਇਲਾਕੇ ਪ੍ਰੈਜ਼ੀਡੈਂਟ, ਕਿ ਬਿਲਕੁਲ ਆਪਾਂ ਇਸ ਇਲਾਕੇ ਦੇ ਵਿੱਚੋਂ ਸਾਡੇ ਪਾਣੀ ਖਤਮ ਹੋ ਰਿਹਾ, ਜਿਹੜਾ ਮਾਈਨਿੰਗ ਮਾਫੀਆ, ਇਹਦੀ ਰੀੜ੍ਹ ਦੀ ਹੱਡੀ ਤੋੜ ਕੇ ਰਹਿਣਾ, ਤੁਹਾਡੇ ਸਭ ਦੇ ਸਾਥ ਦੀ ਲੋੜ ਹੈ। ਹਾਂ, ਜਿੱਥੇ ਲੀਗਲ ਹੈ, ਕਿਉਂਕਿ ਆਪਾਂ ਨੂੰ ਡਿਵੈਲਪਮੈਂਟ ਦੇ ਲਈ ਜ਼ਰੂਰਤ ਹੈ ਰੇਤੇ, ਜਿੱਥੇ ਲੀਗਲ ਹੈ ਉੱਥੇ ਆਪਾਂ ਨਾਲ ਖੜੇ ਆ, ਪਰ ਇਲੀਗਲ ਦੇ ਉੱਤੇ ਅਸੀਂ ਸਟ੍ਰਿਕਟ ਤੋਂ ਸਟ੍ਰਿਕਟ ਐਕਸ਼ਨ ਲੈਣਾ। ਮੇਰੀ ਬੇਨਤੀ ਹੈ ਡੀਸੀ ਸਾਹਿਬ ਨੂੰ ਵੀ, ਐਸਪੀ ਸਾਹਿਬ ਨੂੰ, ਕਿ ਇਸ ਉੱਤੇ ਸਪੈਸ਼ਲ ਨਜ਼ਰ ਬਣਾਈ ਜਾਵੇ ਤੇ if anyone is involved, ਆਪਾਂ ਉਸ ਦੇ ਉੱਤੇ ਸਟ੍ਰਿਕਟ ਐਕਸ਼ਨ ਲੈਣਾ। ਮੈਂ ਇੱਕ ਵਾਰੀ ਦੁਬਾਰਾ ਆਪ ਸਭ ਦਾ ਧੰਨਵਾਦ ਕਰਦਾ। ਤੁਸੀਂ ਹਮੇਸ਼ਾ ਹੀ ਆਪਣੇ ਪੁੱਤ ਨੂੰ, ਆਪਣੇ ਭਰਾ ਨੂੰ ਬਹੁਤ ਪਿਆਰ ਦਿੱਤਾ, ਇੱਜ਼ਤ ਬਖਸ਼ੀ ਹੈ, ਚਾਹੇ ਦੋ ਹਜ਼ਾਰ ਬਾਈ ਹੋਵੇ ਤੇ ਚਾਹੇ ਦੋ ਹਜ਼ਾਰ ਚੌਵੀ ਹੋਵੇ, ਚਾਹੇ ਅਨੰਦਪੁਰ ਸਾਹਿਬ ਲੋਕ ਸਭਾ ਹਲਕਾ ਹੈ, ਚਾਹੇ ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕਾ, ਤੇ ਹੁਣ ਤਾਂ ਸਾਡਾ ਐਮਪੀ ਵੀ ਹੈ, ਉਹਨਾਂ ਦੇ ਵੀ ਫੰਡ ਆ ਜਾਣੇ ਆ, ਉਹ ਵੀ ਜਿਹੜਾ ਪੰਜ ਕਰੋੜ ਰੁਪਇਆ ਸਾਲ ਦਾ ਮਿਲਣਾ, ਉਹ ਵੀ ਸਾਡੇ ਪਿੰਡਾਂ ਦੇ ਵਿੱਚ ਅਸੀਂ ਲਾਇਆ ਕਰਾਂਗੇ। ਫੰਡਾਂ ਦੀ ਕੋਈ ਘਾਟ ਨਹੀਂ, ਜਿੱਥੋਂ ਮਰਜ਼ੀ ਪੈਸਾ ਲੈ ਕੇ ਆਵਾਂ।
ਅਸੀਂ ਆਪਣੇ ਇਲਾਕੇ ਦਾ ਕੋਈ ਕੰਮ ਨਹੀਂ ਰੁਕਣ ਦੇਣਾ। ਅਸੀਂ ਆਪਣੇ ਸਰਕਾਰੀ ਸਕੂਲ ਚਮਕਾਣੇ ਆ, ਅਸੀਂ ਆਪਣੇ ਇਲਾਕੇ ਦੇ ਵਿੱਚ ਨਵੀਆਂ ਸੜਕਾਂ, ਨਵੇਂ ਪੁਲ ਬਣਾਉਣੇ ਆ, ਜੋ ਇੱਕ ਆਪਣੇ ਆਪ ਮਿਸਾਲ ਹੋਣਗੇ। ਇੱਕ ਵਾਰੀ ਦੁਬਾਰਾ ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਸਾਰੇ ਹੀ ਮੀਡੀਆ ਦੇ ਸਾਥੀਆਂ ਦਾ, ਸਾਰੇ ਹੀ ਇੱਕ ਇੱਕ ਕਦਮ ਜੋ ਚੱਲ ਕੇ ਆਏ, ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ। ਨਹੀਂ, ਸਾਡੀ ਸਿਆਸਤ ਢੰਗ ਦੀ ਨਹੀਂ ਹੈ। ਸੱਚ ਬੋਲੋ, ਆਪਣਾ ਕੰਮ ਕਰੋ, ਕਰਮ ਹੀ ਇਨਸਾਨ ਦਾ, ਭਗਵਾਨ ਕ੍ਰਿਸ਼ਨ ਕਹਿੰਦੇ ਨੇ ਜਿਹੜਾ ਹੈ ਕਰਮ ਦੇ ਵਿੱਚ ਕਰਮ ਹੀ ਬਲਵਾਨ ਹੈ, ਤੇ ਆਪਣਾ ਕਰਮ ਕਰੋ। ਲੋਕ ਬਹੁਤ ਸਿਆਣੇ ਨੇ, ਲੋਕਾਂ ਨੂੰ ਸਭ ਪਤਾ ਹੈ। ਉਸੇ ਦਾ ਨਤੀਜਾ ਚਾਹੇ ਦੋ ਹਜ਼ਾਰ ਬਾਈ ਹੋਵੇ ਜਾਂ ਚਾਹੇ ਦੋ ਹਜ਼ਾਰ ਚੌਵੀ ਹੋਵੇ, ਆਪਾਂ ਲੋਕਾਂ ਦਾ ਜਿਹੜਾ ਹੈ ਫਤਵਾ ਸਾਡੇ ਹੱਕ 'ਚ ਆਇਆ। ਲਗਾਤਾਰ ਜਿਸ ਦਿਨ ਤੋਂ ਐਮਐਲਏ ਬਣੇ ਆ, ਦੂਜੇ ਦਿਨ ਕੰਮ ਸ਼ੁਰੂ ਕਰਤਾ ਸੀ। ਸਾਡਾ ਐਮਐਲਏ ਸਾਡੇ ਵਿੱਚ ਪ੍ਰੋਗਰਾਮ ਤੁਸੀਂ ਦੇਖਿਆ ਹੋਣਾ, ਤੁਸੀਂ ਆਪ ਵੀ ਕਈ ਵਾਰੀ ਕਵਰ ਕੀਤਾ। ਫਿਰ ਸਰਕਾਰ ਵੱਲੋਂ ਸਰਕਾਰ ਆਪਕੇ ਦੁਆਰ ਸ਼ੁਰੂ ਕੀਤਾ ਗਿਆ, ਉਹ ਵੀ ਆਪਾਂ ਹਰ ਪਿੰਡ ਹਰ ਵਾਰਡ ਦੇ ਵਿੱਚ ਲਾਇਆ। ਉਸ ਰੀਤ ਨੂੰ ਹੁਣ ਦੁਬਾਰਾ ਕਿ ਪਿੱਛੇ ਜੇ ਚੋਣ ਜਾਬਤਾ ਲੱਗ ਗਿਆ ਸੀ, ਦੁਬਾਰਾ ਸ਼ੁਰੂ ਕੀਤਾ ਗਿਆ। ਅੱਜ ਪਿੰਡ ਭਲਾਣ ਦਾ ਜਿਹੜਾ ਹੈ ਕੈਂਪ ਲੱਗਿਆ ਤੇ ਲਗਾਤਾਰ ਹਫਤੇ 'ਚ ਦੋ ਦਿਨ ਅਸੀਂ ਇਹਨੂੰ ਲਗਾਤਾਰ ਆਪਣੇ ਹਲਕੇ 'ਚ ਇਸ ਨੂੰ ਅਸੀਂ ਕੰਟੀਨਿਊ ਕਰਾਂਗੇ। ਦੋ ਦਿਨ ਹਫਤੇ 'ਚ ਕੈਂਪ ਜ਼ਰੂਰ ਹੋਇਆ ਕਰਨਗੇ। ਵੱਡੇ ਪਿੰਡ ਜਿਹੜੇ ਆ ਪਹਿਲਾਂ ਉਹਨਾਂ ਨੂੰ ਕਵਰ ਕਰਾਂਗੇ, ਤਾਂ ਅਸੀਂ ਆਸ-ਪਾਸ ਵਾਲੇ ਪਿੰਡ, ਤੇ ਫਿਰ ਹੌਲੀ ਹੌਲੀ ਹਰ ਪਿੰਡ ਤੱਕ, ਯਾਨੀ ਹਰ ਛੇ ਮਹੀਨੇ 'ਚ ਇੱਕ ਪਿੰਡ ਦੇ ਵਿੱਚ ਇਹ ਕੈਂਪ ਜ਼ਰੂਰ ਲੱਗਿਆ। ਬਹੁਤ ਸਾਰੇ ਮਸਲੇ ਹੁੰਦੇ ਨੇ ਜੋ ਵਿਚਾਰੇ ਸਾਡੇ ਬਜ਼ੁਰਗ ਮਾਤਾਵਾਂ ਭੈਣਾਂ ਕਈ ਵਾਰੀ ਦਫ਼ਤਰ ਗੇੜੇ ਮਾਰ ਮਾਰ ਹੰਭ ਜਾਂਦੀਆਂ, ਕੰਮ ਨਹੀਂ ਹੁੰਦੇ। ਪਰ ਇੱਥੇ ਸਮੁੱਚਾ ਪ੍ਰਸ਼ਾਸਨ ਸੀਗਾ, ਡੀਸੀ ਸਾਹਿਬ ਸੀ, ਐਸਡੀਐਮ ਸੀ, ਬਾਕੀ ਸਾਰੇ ਜਿਹੜੇ ਪੁਲਿਸ ਦੇ ਅਧਿਕਾਰੀ, ਪੀਡਬਲਯੂਡੀ, ਵਾਟਰ ਸਪਲਾਈ, ਜਿੰਨੇ ਵੀ ਬਿਜਲੀ ਵਿਭਾਗ, ਉਹ ਸਾਰੇ ਮੌਕੇ ਤੇ ਇਕੱਠੇ ਕੰਮ ਹੋ ਜਾਂਦਾ ਤੇ ਬਹੁਤ ਸਾਰੇ ਕੰਮ ਹੋਏ ਆ। ਕਿਸੇ ਦੀ ਪੈਨਸ਼ਨ ਲੱਗ ਗਈ, ਕਿਸੇ ਦੀ ਕਿਸਾਨ ਨਿਧੀ ਦੇ ਪੈਸੇ ਲੱਗ ਗਏ।
ਇੱਕ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਰੀੜ੍ਹ ਦੀ ਹੱਡੀ ਤੋੜਨ ਦੀ ਗੱਲ ਕੀਤੀ, ਉੱਥੇ ਹੀ ਜੇ
ਜੇ ਜੀ ਮੇਰੀ ਦੇਖੋ ਜੀ, ਇਹਦੇ 'ਚ ਲਈ ਮੈਂ ਇਲਾਕੇ ਦਾ ਇਲਾਕੇ ਦਾ ਸਾਥ ਵੀ ਚਾਹੁੰਦਾ, ਮੈਂ ਇਲਾਕਾ ਸਾਥ ਦੇਵੇ, ਆਪਾਂ ਇਸ ਜਿਹੜਾ ਹੈ ਇਸ ਮਾਫੀਏ ਦੇ ਉੱਤੇ ਜਿਹੜੀ ਹੈ ਇਸ ਨੂੰ ਨਕੇਲ ਪਾਈਏ। ਕਿਉਂਕਿ ਰੇਨੀ ਸੀਜ਼ਨ ਹੈ, ਇਹਦੇ ਵਿੱਚ ਟੋਟਲੀ ਜਿਹੜੀ ਮਾਈਨਿੰਗ ਨਹੀਂ ਹੋ ਸਕਦੀ। ਮੈਂ ਜਿਹੜੇ ਹੈ ਆਪ ਸਭ ਦਾ ਵੀ ਸਾਥ ਚਾਹੁੰਦਾ, ਆਓ ਆਪਾਂ ਇਸ ਇਸ ਦੇ ਉੱਤੇ ਜਿਹੜਾ ਟੋਟਲੀ ਨਕੇਲ ਕੱਸ ਕੇ ਇਸ ਨੂੰ ਬੰਦ।
ਸਰ, ਇੱਕ ਚੌਵੀ ਘੰਟਿਆਂ ਦੇ ਵਿੱਚ ਬਾਈ ਲੱਖ ਰੁਪਏ ਪਿੰਡ ਨੂੰ, ਜਿਹੜੀ ਪੰਚਾਇਤ ਨੂੰ ਦੱਸਿਆ ਗਿਆ ਮਾਈਨਿੰਗ ਵਿੱਚੋਂ ਪ੍ਰੋਫਿਟ ਹੋਇਆ, ਉਹਦੇ ਬਾਰੇ ਵੀ ਦੇ ਦਿਓ ਮਾੜਾ ਜਿਹਾ।
ਜੀ, ਇਹ ਇਹਦਾ ਰਿਕਾਰਡ ਹੈ। ਜੇ ਕੋਈ ਆਰਟੀਆਈ ਦੇਖੋ, ਇਦਾਂ ਦੀ ਆਰਟੀਆਈ ਕੋਈ ਨਹੀਂ ਪਾਊਗਾ। ਇਹ ਆਰਟੀਆਈ ਕਿਉਂਕਿ ਉਹਨਾਂ ਨੂੰ ਪਤਾ ਉਹ ਜਿੱਥੇ ਜਿਹੜੀ ਨੁਕਤਾ ਉਹਦੇ ਬਾਰੇ ਕੋਈ ਗੱਲ ਨਹੀਂ ਕਰਨਗੇ। ਮਕਸਦ ਕੀ ਹੁੰਦਾ ਜੀ, ਅਸਲੀ ਹਕੀਕਤ ਸਾਰੀ ਦੁਨੀਆ ਜਾਣਦੀ ਹੈ। ਜਾਓ, ਵੀਡੀਓ ਪਾਓ ਤੇ ਲੱਖ ਰੁਪਇਆ ਲੈ ਜਾਓ, ਬਸ। ਇਸ ਤਰੀਕੇ ਦੀ ਜਿਹੜੀ ਬਲੈਕਮੇਲਿੰਗ ਵਾਲੀ, ਚਾਹੇ ਉਹ ਪੱਤਰਕਾਰੀ ਹੈ, ਚਾਹੇ ਬਲੈਕਮੇਲਿੰਗ ਵਾਲੀ ਕੋਈ ਵੀ ਧੰਦਾ ਹੈ, ਉਹ ਜਿਹੜਾ ਹੈ ਨਿੱਜੀ ਸਵਾਰਥਾਂ ਕਰਕੇ ਹੈ। ਅਗਰ ਦੇਖੋ ਇਹ ਫੈਕਟ ਹੈ, ਅਗਰ ਤੇ ਇਹੀ ਸਾਡਾ ਜੇ ਜੋ ਉਹ ਮਾਡਲ ਅਗਰ ਚੱਲਦਾ ਉਦੋਂ ਵੀ ਇੱਥੇ ਰੌਲਾ ਪਾ ਪਾ ਕੇ ਰੌਲਾ ਪਾ ਪਾ ਕੇ ਲੋਕਾਂ ਨੂੰ ਵਿਚਾਰਿਆਂ ਨੂੰ ਗੁੰਮਰਾਹ ਕਰਕੇ, ਤਾਂ ਮੈਂ ਔਨ ਫੈਕਟ ਕਹਿ ਰਿਹਾ ਕਿ ਭਲਾਣ ਇੱਕ ਸਾਲ ਦੇ ਵਿੱਚ ਹੀ ਪੰਜਾਬ ਦਾ ਸਭ ਤੋਂ ਅਮੀਰ ਪੰਚਾਇਤ ਵਾਲਾ ਪਿੰਡ ਹੁੰਦਾ। It's on record ਜੀ, ਚੌਵੀ ਘੰਟੇ ਅਠਤਾਲੀ ਘੰਟੇ 'ਚ ਬਾਈ ਲੱਖ ਆ ਸਕਦਾ।
ਹੂੰ ਹੂੰ
ਇਹਦਾ ਮਤਲਬ ਇਹ ਤੁਸੀਂ ਆਪ ਇਮੇਜਿਨ ਕਰੋ। ਪਰ ਹਾਂ, ਹੁਣ ਅਸੀਂ ਇਹ ਵੀ ਇਨਸ਼ੋਰ ਕਰਾਂਗੇ ਕਿ ਡੀਐਮਐਫ, ਜਿਹੜਾ ਡਿਸਟ੍ਰਿਕਟ ਮਾਈਨਿੰਗ ਫੰਡ ਹੁੰਦਾ ਹੈ, ਉਸ ਦਾ ਪੈਸਾ ਸਿਰਫ ਅਤੇ ਸਿਰਫ ਉਹਨਾਂ ਪਿੰਡਾਂ ਦੇ ਵਿੱਚ ਜਿੱਥੋਂ ਮਾਈਨਿੰਗ ਦਾ ਨੁਕਸਾਨ ਹੋਇਆ, ਉਹਨਾਂ ਪਿੰਡਾਂ ਦੇ ਵਿੱਚ ਪੌਂਡਸ ਬਣਾਵਾਂਗੇ ਤਾਂ ਕਿ ਸਾਡਾ ਜਿਹੜਾ ਕੁਦਰਤੀ ਪਾਣੀ ਹੈ ਉਹ ਰਿਚਾਰਜ ਹੋ ਸਕੇ। ਉਹਨਾਂ ਪਿੰਡਾਂ ਦੇ ਯੂਥ ਕਲੱਬਾਂ ਨੂੰ ਪੈਸਾ, ਉਹਨਾਂ ਪਿੰਡਾਂ ਦੇ ਸਰਕਾਰੀ ਸਕੂਲਾਂ ਨੂੰ ਹੋਰ ਵਧੀਆ, ਤਾਂ ਕਿ ਉੱਥੇ ਆਪਾਂ ਜੋ ਉਹਨਾਂ ਦਾ ਉੱਥੇ ਜੇ ਅਗਰ ਵਾਤਾਵਰਨ ਪ੍ਰਤੀ ਨੁਕਸਾਨ ਹੋਇਆ, ਸੜਕਾਂ, ਤਾਂ ਉਹ ਆਪਾਂ ਉੱਥੇ ਡੀਐਮਐਫ ਨਾਲ ਕੁਝ ਕਰ ਸਕੀਏ। ਉਸ ਪਿੰਡ ਦੇ ਜਿਹੜੇ ਗਰੀਬ ਆ ਉਹਨਾਂ ਦੇ ਮਕਾਨ, ਇਹ ਕੰਮ ਕਰਾਂਗੇ।